ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਮੇਰਾ ਪੈਕੇਜ ਆਇਆ ਜੀ INDIA ਤੋਂ। ਚਾਹੇ ਜਿਵੇਂ ਹਨਾ ਕੁੜੀਆਂ ਨੂੰ ਆਪਦੇ ਸੰਧਾਰੇ ਦੀ ਵੇਟ ਨਹੀਂ ਹੁੰਦੀ, ਮੈਨੂੰ ਉਦਾਂ ਇਹ ਪੈਕੇਜ ਦੀ ਵੇਟ ਸੀਗੀ। ਸੋ ਇਹ ਹੈਗਾ 26 25 ਕਿਲੋ ਦਾ, ਵਿੱਚ ਡੱਬਾ ਡੁੱਬਾ ਲਾ ਕੇ 25 ਦੇ ਮੰਮੀ ਕਹਿ ਰਹੇ ਸੀ ਉੱਪਰ ਹੀ ਹੈਗਾ। ਸੋ ਆਪਾਂ ਇਹਨੂੰ ਅਨਬਾਕਸ ਕਰਦੇ ਆ। ਇੰਨਾ ਚਾਅ ਮੈਨੂੰ ਇਹਨੂੰ ਖੋਲਣ ਦਾ, ਤੇ ਮੈਂ ਮਨਿੰਦਰ ਜੀ ਤੋਂ ਹਨਾ ਉਹ ਰੱਖਿਆ ਸੀਗਾ, ਉਹਨਾਂ ਨੂੰ ਦੱਸਿਆ ਨਹੀਂ ਸੀਗਾ ਵੀ ਉਹਨਾਂ ਨੂੰ ਸਰਪ੍ਰਾਈਜ਼ ਦਵਾਂਗੇ। ਤੇ ਮੈਨੂੰ ਵੀ ਹਜੇ ਪਤਾ ਨਹੀਂ ਹੈਗਾ ਇਹਦੇ ਵਿੱਚ ਕੀ ਕੁਛ ਆ, ਥੋੜਾ ਜਿਹਾ ਪਤਾ ਜਿੰਨਾ ਕੁ ਮੈਨੂੰ ਮੰਮੀ ਨੇ ਦੱਸਿਆ। ਮੰਮੀ ਕਹਿੰਦੇ ਕਿ ਮੈਨੂੰ ਵੀ ਉਹਨਾਂ ਨੇ ਉਦੋਂ ਦੱਸਿਆ ਜਦੋਂ ਉਹਨਾਂ ਨੇ ਮਤਲਬ ਉੱਥੋਂ ਭੇਜਤਾ ਸੀਗਾ।
ਪਰ ਜਦੋਂ ਪੈਕੇਜ ਆਇਆ ਜੀ, ਚੱਕ ਕੇ ਮੈਂ ਹੀ ਲਿਆਂਦਾ ਹੁਣ ਥੱਲੇ ਹੋਏ ਭਾਰਾ ਬਹੁਤ ਆ।
ਹੁਣ ਮੈਂ 25 ਕਿਲੋ ਕਿਵੇਂ ਚੱਕਦੀ ਜੀ, ਪਰ ਮੈਨੂੰ ਚਾਅ ਬਹੁਤ ਸੀਗਾ ਹਨਾ। ਤੇ ਆਪਾਂ ਹੁਣ ਖੋਲਦੇ ਆ ਤੇ ਤੁਹਾਨੂੰ ਵੀ ਦਿਖਾਉਣੇ ਆ। ਦੇਖ ਲਓ ਹਨੀ, ਉਹਨਾਂ ਨੇ 17 18 ਨੂੰ ਉੱਥੋਂ ਭੇਜਿਆ, ਅੱਜ 21 ਤਰੀਕ ਆ, ਆ ਵੀ ਗਿਆ।
ਚਲੋ ਦੇਖਦੇ ਹਾਂ ਇਹਦੇ ਵਿੱਚ ਕੀ ਆ। ਸਾਰਾ ਆਪਣਾ ਹੀ ਸਮਾਨ ਹੈ ਕਿਸੇ ਦੇ ਵੀ ਆ?
ਸਾਰਾ ਆਪਣਾ ਹੀ ਹੈ ਜੀ।
ਜੇ ਤੁਸੀਂ ਰਿਸ਼ਤੇਦਾਰਾਂ ਨੂੰ ਦੱਸਦਿਆ ਕਰੋ ਵਿਚਾਰੇ ਉਹ ਆਹ ਤਾਂ ਮੰਮੀ ਦਾ ਸੂਟ ਲੱਗਦਾ ਮੈਨੂੰ।
ਹਾਂਜੀ,
ਰੱਖ ਦੋ ਬਸ ਸਾਈਡ ਤੇ।
ਸੋਹਣਾ ਸੂਟ ਤਾਂ ਕਾਫੀ ਸੋਹਣਾ ਯਾਰ, ਵੈਲਵਟ ਜੀ ਵਾਂਗੂ ਆ।
ਕਿ ਤੇਰਾ ਵਾ ਕਿ ਮੰਮੀ ਦਾ?
ਦੇਖੋ ਜਿਵੇਂ ਕਟਰਾਈ ਜੀ ਨਹੀਂ ਹੁੰਦੀ, ਮੈਨੂੰ ਲੱਗਦਾ ਮੇਰਾ ਨਾ ਹੋਵੇ।
ਨਾ ਤਾਂ ਜਮੇ ਵੈਲਵਟ ਮੰਗੂ ਆ, ਨਾ ਜਮੇ ਕਟਰਾਈ ਮੰਗੂ ਆ।
ਤੁਸੀਂ ਹੱਥ ਲਾ ਕੇ ਦੇਖੋ, ਇਹਦੇ ਵਿੱਚ ਲਾਈਨਾਂ ਨੇ ਆ ਕਟਰਾਈ ਜੀ ਵਾਂਗੂ, ਉਵੇਂ ਕਹਿ ਰਹੀ ਆ ਵੀ ਉਹ।
ਦੇਖ ਲਿਆ ਮੈਂ।
ਤੇ ਚਲੋ ਇਹ ਤਾਂ ਸ਼ਾਇਦ ਮੰਮੀ ਦਾ ਹੋਵੇ, ਪਤਾ ਨਹੀਂ ਮੇਰਾ। ਤੇ ਇੱਕ ਹੋਰ ਸੂਟ ਆ।
ਆ ਮੇਨ ਤਾਂ ਜੀ ਆ ਜਿਹੜੇ ਨੀਲੇ ਤੇ ਆ ਲਾਲ ਢੱਕਣ ਵਾਲੇ ਡੱਬੇ ਲੱਗਦੇ ਆ, ਮੇਨ ਤਾਂ ਇਹੀ ਲੱਗਦੇ ਆ ਮੈਨੂੰ।
ਵਾਓ,
ਇਹ ਤੇਰਾ ਸੂਟ ਆ ਜਾਨ?
ਇੱਕ ਆ ਪਤਾ ਨਹੀਂ ਜੀ, ਮੈਂ ਬਾਅਦ ਵਿੱਚ ਪੁੱਛੂੰਗੀ ਸਰ, ਉਹਨਾਂ ਨੇ ਵੀ ਮੈਨੂੰ ਕੁਝ ਨਹੀਂ ਦੱਸਿਆ ਹੈਗਾ। ਸੋ ਆਹ ਕਮੀਜ਼ ਆ,
ਉਹ ਤੈਨੂੰ ਦੱਸਦੀ ਨਹੀਂ ਯਾਰ ਕੁਛ, ਬੰਦੇ ਖਰਾਬ ਨੇ ਇਹਦਾ ਮਤਲਬ।
ਸਰਪ੍ਰਾਈਜ਼ ਨਾਮ ਦੀ ਆ। ਨਹੀਂ ਖਰਾਬ ਨੇ ਬੰਦੇ, ਖਰਾਬ ਨੇ ਬੰਦੇ ਤੁਹਾਡੇ ਸਾਰੇ ਹੈ
ਤੂੰ ਐਂ ਕਾਹਤੇ ਕਹਿੰਦੀ ਆ ਖਰਾਬ ਨੇ? ਨਹੀਂ ਖਰਾਬ ਥੋੜੀ ਨੇ।
ਨਾ, ਤੁਹਾਨੂੰ ਪੁੱਛ ਰਹੀ ਆਂਗੀ।
ਨਹੀਂ ਤੂੰ ਤਾਂ ਐਂ ਕਹਿੰਦੀ ਆ ਉਹ ਖਰਾਬ ਨੇ ਬੰਦੇ।
ਅੱਛਾ ਠੀਕ ਹੈ, ਠੀਕ ਹੈ। ਤੁਸੀਂ ਸਟੇਟਮੈਂਟ ਦਿੱਤੀ ਆ, ਮੈਂ ਪੁੱਛਿਆ।
ਤੁਸੀਂ
ਅੱਛਾ ਤੇ ਇੱਕ ਆ ਤੀਜਾ ਸੂਟ ਆ, ਤਾਂ ਮੰਮੀ ਦਾ ਹੀ ਸੂਟ ਆ। ਇਹ ਤਾਂ ਮੰਮੀ ਘਰੇ, ਉੱਥੇ ਘਰੇ ਨਹੀਂ, ਮਤਲਬ ਆਉਣ ਜਾਣ ਦੇ ਚ ਪਾਉਂਦੇ ਹੁੰਦੇ ਸੀਗੇ, ਇਹ ਮੈਨੂੰ ਪਤਾ।
ਰੱਖ ਦੋ, ਰੱਖ ਦੋ
ਚਲੋ ਇਹ ਕੱਢੀ ਇਹ ਚੀਜ਼ਾਂ ਬਾਹਰ। ਓ ਹੋ ਹੋ, ਸਿੱਧੀਆਂ ਹੀ ਪੀਪੀ ਆਈ ਨੇ। ਓਹ,
ਇਹਨਾਂ ਦਾ ਹੀ। ਅੱਛਾ
ਇਹਨੂੰ ਖੋਲਦੇ ਆ ਆਪਾਂ। ਚੇਪ ਇੱਕ ਤਾਂ ਜਿਹੜੀ ਘਰ ਦੇ ਪੈਕੇਜਿੰਗ ਕਰਦੇ ਨੇ ਨਾ ਇਹ,
ਤੇਰਾ ਕਾਲਾ ਗਾਜਰ ਪਾਕ ਹੋਣਾ ਤੂੰ ਇਹ ਚ ਤਾਂ ਹੀ ਐਕਸਾਈਟਡ ਹੈ ਇੱਕ ਅੱਧੇ ਚ।
ਹਾਂ
ਤੇਰੇ ਆ ਉਹ ਕਾਲਾ ਜਿਹਾ ਗਾਜਰ ਪਾਕ ਹੋਣਾ ਤਾਂ ਹੀ ਤੂੰ ਆ।
ਨਾ, ਮੈਂ ਉਹ ਮੈਨੂੰ ਕੁਝ ਨਹੀਂ ਪਤਾ, ਮੈंने ਤਾਂ ਬਸ ਇੰਨਾ ਕੁ ਸੁਣਿਆ ਵੀ ਪੰਜੀਰੀ ਪੰਜੀਰੀ ਸੁਣਿਆ।
ਇਹ ਐ ਨਹੀਂ ਖੁੱਲਣਾ, ਇਹਨੂੰ ਬਹੁਤ ਟਾਈਮ ਲੱਗਣਾ। ਕਰਦ ਬਹੁਤ ਉਹ ਆ ਸ਼ਰਨ, ਕਰਦ ਬਹੁਤ ਤਿੱਖੀ ਹੈ ਦੇਖ ਕੇ।
ਹਾਂ ਹਾਂਜੀ ਹਾਂਜੀ।
ਲੈ ਦੂਜਾ ਮੈਂ ਖੋਲਾਂ ਜਦ ਤੱਕ।
ਪਹਿਲਾ ਡੱਬਾ ਤਾਂ ਆਪਾਂ ਜੀ ਚੇਪੀਆਂ ਚੁੱਪੀਆਂ ਲਾ ਲਈਆਂ ਪਹਿਲੇ ਡੱਬੇ ਤੋਂ, ਤੇ ਆਪਾਂ ਖੋਲਦੇ ਹਾਂ ਉਹਨੂੰ। ਓ ਓ ਓਹੋ, ਪੰਜੀਰੀ ਉਹ ਡੱਬਾ ਟੁੱਟ ਗਿਆ ਹਨੀ।
ਕੋਈ ਨਾ, ਚਲੋ।
ਇਹ ਮੈਨੂੰ ਲੱਗਦਾ ਉਹ ਖਿੱਚ ਖੁੱਚ ਕੇ ਮਾਰਦੇ ਨੇ ਨਾ, ਤਾਂ ਟੁੱਟ ਜਾਂਦਾ ਕਈ ਵਾਰ।
ਖਬਰ ਉਹਨਾਂ ਨੇ ਟੁੱਟਿਆ ਹੀ ਲਿਆ ਹੋਵੇ, ਸਸਤਾ ਮਿਲਦਾ ਹੋਵੇ।
ਠੀਕ ਆ। ਜਦ ਕੁਰੀਅਰ ਤੇ ਇੰਨੇ ਪੈਸੇ ਲਾ ਸਕਦੇ ਨੇ, ਡੱਬਾ ਨਹੀਂ ਦੱਸੋ 100 ਰੁਪਇਆ ਮਹਿੰਗਾ ਲੈ ਸਕਦੇ। ਬਹੁਤ ਆ ਬਈ ਪੰਜੀਰੀ।
ਇਹ ਤਾਂ ਚਲੋ
ਤੇ ਉਹ ਹੋਰ ਤਾਂ ਸਾਰੇ ਇੱਥੇ ਨੀਚੇ ਤੇ ਤਰੇੜ ਆ ਗਈ।
ਇਹਨੂੰ ਚੇਂਜ ਕਰ ਲਾਂਗੇ ਆਪਾਂ।
ਹਾਂ, ਆਪਾਂ ਚੇਂਜ ਕਰ ਲਾਂਗੇ। ਹਨੀ, ਤੁਸੀਂ ਦੱਸੋ ਕਿੰਨੇ ਪੈਸੇ ਲੱਗੇ ਹੋਣਗੇ ਇੰਨਾ ਪੈਕੇਜ ਭੇਜਣ ਤੇ?
ਪਤਾ ਨਹੀਂ ਮੈਨੂੰ।
ਮੈਨੂੰ ਲੱਗਦਾ 1100-1200 ਰੁਪਇਆ ਕਿਲੋ ਲੈਂਦੇ ਨੇ।
ਨਹੀਂ, ਜੇ ਇਕੱਠਾ ਹੁੰਦਾ ਹੋਊਗਾ ਕੋਈ ਸਸਤਾ ਵੀ ਪੈ।
ਹਾਂ, 11, ਉਹੀ 1100 ਰੁਪਇਆ ਲੈਂਦੇ ਨੇ, ਕਿਤੇ 1200 ਲੈਂਦੇ ਨੇ। ਹੁਣ ਆਪਾਂ ਖੋਲਦੇ ਹਾਂ ਜੀ ਦੂਜਾ ਡੱਬਾ, ਇਹ ਵੀ ਕਾਫੀ ਭਾਰਾ ਹੈਗਾ।
ਇਹ ਚ ਮੈਨੂੰ ਲੱਗ ਰਿਹਾ ਉੱਪਰ ਤੇ ਗਜਰੇਲਾ ਜਿਹਾ ਪਿਆ ਲੱਗਦਾ।
ਮਨਿੰਦਰ ਜੀ ਨੇ, ਮੈਂ ਕਿਹਾ ਮਨਜਿੰਦਰ ਜੀ ਨੇ, ਮਨਿੰਦਰ ਜੀ ਨੇ ਚੱਕ ਕੇ ਰੱਖਿਆ।
ਇਹ ਆਹ ਕੀ ਆ?
ਓਕੇ, ਓਹੋ, ਬਾਹਰੋਂ ਦਿਖ ਰਿਹਾ ਹੈ ਨਹੀਂ ਆ?
ਇਹ ਕੀ ਆ? ਆਹ
ਇੱਥੇ ਤੱਕ ਖੋਆ ਜਿਹੜਾ ਤੁਹਾਡਾ ਫੇਵਰੇਟ ਆ, ਆਹ ਉੱਪਰ ਮੇਰਾ ਵਾਲਾ।
ਨਹੀਂ, ਇਹ ਬੜਾ ਧੱਕਾ ਰਿਹਾ, ਮੇਰਾ ਤਾਂ ਆਹ ਫੇਵਰੇਟ ਆ।
ਨਹੀਂ, ਤੁਹਾਨੂੰ ਉਹ ਹਨੀ, ਮੈਨੂੰ ਤੁਸੀਂ ਝੂਠ ਨਾ ਬੋਲੋ। ਆ ਕਿਹਾ ਘਰਦਿਆਂ ਨੇ ਉਹਦੀ ਪਿੰਨੀਆਂ ਤਾਂ ਨਹੀਂ ਵੱਟੀਆਂ ਤਾਂ ਕਿ ਵੱਧ ਭਰਿਆ ਜਾਵੇ। ਪਿੰਨੀਆਂ ਕਹਿੰਦੇ ਇੱਥੇ ਵੱਟ ਲਿਓ। ਤੇ ਹਾਂ, ਆਹ ਤਾਂ ਮੈਂ ਵੀ ਥੋੜਾ ਜਿਹਾ ਅੱਧਾ ਅੱਧਾ ਪੀਸ ਲੈ ਲੈਂਦੇ ਆ।
ਤੂੰ ਖਾਣਾ ਸ਼ਾਨ ਜੀ ਕਰਿਆ ਖਾਣ ਦਾ। ਠੰਡਾ ਹੋਇਆ ਪਿਆ, ਬਾਹਰੋਂ ਲਿਆਂਦਾ ਨਾ, ਬਹੁਤ ਠੰਡਾ ਹੋਇਆ ਪਿਆ।
ਅੱਧਾ ਉਹ ਆਗਾ ਗਾਜਰ ਪਾਕ। ਦੱਸੋ ਜੀ ਰਿਵਿਊ।
ਉਹੀ ਹਜੇ ਜਿਹੜਾ ਆਪਾਂ ਪਹਿਲਾਂ ਆਇਆ ਸੀਗਾ ਥੋੜੇ ਦਿਨ ਪਹਿਲਾਂ।
ਕਿੰਨਾ ਸਵਾਦ ਆ।
Very very nice and thank you.
Thank you ਬੀਬੀ ਦਾ ਵਿਚਾਰੀ ਦਾ, ਹਨਾ, ਵਿਚਾਰੀ ਬੀਬੀ ਲਾਈਕ 75, ਬੀਬੀ ਨੇ ਇੰਨੀ ਮਿਹਨਤ ਕੀਤੀ ਆ, ਤੇ ਸਪੈਸ਼ਲੀ ਭੂਆ ਜੀ ਦਾ, ਫਿਰ ਜੋ ਉਹਦਾ ਕੁਰੀਅਰ ਕਰਕੇ ਆਇਆ ਉਹਦਾ।
ਤੇ ਜਿਨ੍ਹਾਂ ਨੇ Parcel ਦੇ ਕੇ ਗਏ ਉਹਨਾਂ ਦਾ, ਕਿਉਂਕਿ ਭਾਰੀ ਬਹੁਤ ਸੀਗਾ।
ਉਹਨਾਂ ਨੇ ਤਾਂ ਪੈਸੇ ਲਏ ਨੇ।
Thank you ਤਾਂ ਕਰਨਾ ਹੀ ਆ ਫਿਰ ਵੀ।
ਜਿਹੜੀ ਪੈਸੇ ਲਏ, ਹਾਂ ਚਲੋ ਉਹ thank you ਕਰ ਦੋ। ਚਲੋ ਓਕੇ, ਦੋ ਛੋਟੇ ਛੋਟੇ ਹੋਰ ਨੇ ਇਹਦੇ ਵਿੱਚ, I don't know.
ਇਹ ਸ਼ਾਨ ਖਾਂਦੀ ਹੈ ਚਾਹ ਨਾਲ, ਉਹ ਆਏ।
ਉਹ ਇਹਦੇ ਵਿੱਚ ਦਾਖਾਂ, ਕਾਜੂ ਬਦਾਮ ਨੇ, ਤੇ ਤੁਸੀਂ ਵੀ ਖਾ ਸਕਦੇ ਹੋ। I mean, sharing is caring. ਆ ਅੰਗਦ ਨੂੰ ਸਾਈਡ ਤੇ ਪਾਈਆਂ ਨੇ ਤੇ ਮੈਨੂੰ ਮੈਂ ਦੱਸਤਾ ਹੱਥ ਲਾ ਕੇ ਕੀ ਆ। ਤੁਸੀਂ ਆ ਕੇ ਗੈਸ ਕਰਨਾ ਚਾਹੋਗੇ ਇਹਦੇ ਵਿੱਚ ਕੀ ਆ? ਇੱਕ ਚੀਜ਼ ਜਿਹੜੀ ਮੈਨੂੰ ਚਾਹ ਨਾਲ ਖਾਣੀ ਬਹੁਤ ਵਧੀਆ ਲੱਗਦੀ ਆ। ਦੋ ਚੀਜ਼ਾਂ ਮਿਕਸ ਕਰਕੇ ਖਾਂਦੇ ਆ ਆਪਾਂ ਉਹ। ਦੱਸੋ ਕੀ ਆ? ਦੋ ਚੀਜ਼ਾਂ ਮਿਕਸ। ਖੜ ਜਾ ਪੁੱਤ।
ਉਹ ਕਹਿੰਦਾ ਮੈਂ ਦੇਖਣਾ ਵਾ। ਤੂੰ ਦੇਖਣਾ, ਤੈਨੂੰ ਉੱਤੇ ਖੜਾ ਦਿੰਨੇ ਆ। ਕਰਦਾ ਪਰ ਦੇਖ ਕੇ।
ਹਾਂਜੀ, ਇੱਕ ਮਿੰਟ, ਆ ਦੇਖ ਅੰਗਦ ਨੂੰ ਦੇਖ ਲਿਆ
ਕਾਹਨੂੰ ਚੱਕਦੀ ਆ ਨਾ?
ਹੈ। ਇਹਦੇ ਵਿੱਚ ਪੁੱਤ ਖਿੱਲਾਂ ਪਕੌੜੀਆਂ ਨੇ। ਓਹ, ਮੈਂ ਤਾਂ ਕਿਹਾ ਗਿਆ, ਮੈਨੂੰ INDIA ਵਾਲੀਆਂ ਉਹ ਲਸਣ ਵਾਲੀਆਂ ਖਿੱਲਾਂ ਚਾਹੀਦੀ, ਪਕੌੜੀਆਂ ਚਾਹੀਦੀ।
ਆ ਇਹਦੇ ਚ ਨਾ ਖੇਡਣਾ ਜਾਵੇ ਜਿਵੇਂ ਤੂੰ ਖੋਲ
ਮੈਂ ਇੰਨਾ ਹਲਕਾ ਜਿਹਾ ਖੋਲ ਰਹੀ ਹਾਂ ਜੀ।
ਬਾਅਦ ਚ ਖੋਲ ਲੈਣੇ ਕੋਈ ਨਾ, ਸਿੱਧਾ ਡੱਬੇ 'ਚ ਹੀ ਪਾਉਂਦੇ ਆ।
ਆਹ ਦੇਖੋ, ਥੋੜੀ ਜਿਹੀ ਦਿਖ ਰਹੀਆਂ ਨੇ ਮੈਨੂੰ। ਸੋ ਇਹਦੇ ਵਿੱਚ ਖਿੱਲਾਂ ਪਕੌੜੀਆਂ ਨੇ। ਇੱਕ ਹੋਰ ਵੀ ਆ ਸੱਚ।
ਓਏ ਆਹ ਕੀ ਚੱਕ ਕੇ ਲੈ ਗਿਆ? ਓਏ ਕੀ ਚੱਕ ਕੇ ਲੈ ਗਿਆ?
ਉਹ ਅੱਛਾ ਠੀਕ ਆ, ਅਲੱਗ-ਅਲੱਗ ਨੇ, ਇਹਦੇ ਵਿੱਚ ਕੱਲੀਆਂ ਪਕੌੜੀਆਂ ਨੇ ਤੇ ਕੱਲੀਆਂ ਖਿੱਲਾਂ ਨੇ। So I think that's it. ਯਾਰ ਇੰਨੇ ਕੁ ਸਮਾਨ, ਅੱਛਾ ਆਹ ਬਹੁਤ ਭਾਰੀ ਨੇ ਨਾ, ਗਾਜਰ ਪਾਕ, ਖੋਆ, ਪੰਜੀਰੀ ਬਹੁਤ ਆ, ਸੋ ਉਹਦੇ ਕਰਕੇ 25 ਕਿਲੋ ਹੋ ਗਿਆ। ਤੇ ਸੂਟ ਦਾ ਤਾਂ ਫਿਰ ਵੀ ਠੀਕ ਆ, ਪਰ ਆਹ ਚੀਜ਼ਾਂ ਤਾਂ ਘਰਦਿਆਂ ਨੇ ਐਕਸਟਰਾ ਪਾਤੀਆਂ ਨਾਲ ਡੱਬੇ ਦੇ ਵਿੱਚ ਵੀ ਜਗ੍ਹਾ ਪਈ ਹੈਗੀ, ਨਹੀਂ ਖਿੱਲਾਂ ਪਕੌੜੀਆਂ ਤੇ ਭੇਜਣ ਦੀ ਕੀ ਲੋੜ ਸੀਗੀ ਉੱਥੋਂ। ਸੋ thank you ਜੀ ਘਰਦਿਆਂ ਦਾ। ਤੇ ਤੁਹਾਨੂੰ ਕਿਵੇਂ ਲੱਗਿਆ ਨਹੀਂ ਸਰਪ੍ਰਾਈਜ਼?
ਸਭ ਵਧੀਆ ਸੀਗਾ, ਬਾਕੀ ਚਾਹ ਨਾਲ ਖਾ ਕੇ ਦੱਸਾਂਗੇ। ਮੈਂ ਸੁੱਤਾ ਪਿਆ ਉੱਠਿਆ।
INDIA ਤੋਂ ਜਾਂ ਮਠਾਈਆਂ, ਇਹਨਾਂ ਨੂੰ ਚਾਅ ਚੜ ਜਾਂਦਾ ਹੈਗਾ। ਮੇਰੀ ਕਜ਼ਨ ਹੁਣ
ਨਹੀਂ ਵਧੀਆ, ਇਹ ਚੀਜ਼ਾਂ ਤਾਂ ਰਹਿਣੀਆਂ ਚਾਹੀਦੀਆਂ ਨੇ, ਬੰਦੇ ਦਾ ਜੀਅ ਲੱਗਿਆ ਰਹਿੰਦਾ, ਬੰਦਾ ਲੁੱਕ ਫਾਰਵਰਡ ਕਰਦਾ ਵੀ ਸਵੇਰੇ ਵੀ ਚਾਹ ਪੀਣੀ ਆ, ਸ਼ਾਮ ਨੂੰ ਵੀ ਚਾਹ ਪੀਣੀ ਆ।
ਮੰਮੀ ਅੱਜ ਕਹਿ ਰਹੇ ਸੀ, ਕਹਿੰਦੇ ਮਨਿੰਦਰ ਨੂੰ ਸਭ ਤੋਂ ਵੱਧ ਚਾਅ ਚੜੂਗਾ, ਕਿਉਂਕਿ ਹੁਣ ਮੇਰੇ ਭੂਆ ਫੁੱਫੜ ਜੀ ਨੇ ਇੱਕ ਪੈਕੇਜ ਭੇਜਿਆ ਸੀ ਜੀ।
ਮੰਮੀ ਕਹਿੰਦੇ ਮੈਂ ਤਾਂ ਗਿਆ ਨਹੀਂ।
ਕਿਹਾ ਸੀ ਸਵੇਰੇ, ਕਿਉਂਕਿ ਹੁਣ ਮੇਰੇ ਭੂਆ ਫੁੱਫੜ ਜੀ ਨੇ ਜਦੋਂ ਆਪਾਂ ਮੇਰੇ ਭੂਆ ਫੁੱਫੜ ਜੀ ਨੇ ਪੈਕੇਜ ਭੇਜਿਆ ਸੀ ਮੇਰੀ ਭੂਆ ਦੀ ਕੁੜੀ ਨੂੰ, ਸਾਡਾ ਸਮਾਨ ਵੀ ਅਸੀਂ ਉਹ ਤੋਂ ਪੰਜੀਰੀ ਖੋਆ ਲੈ ਕੇ ਆਏ, ਗਾਜਰ ਪਾਕ।
ਉਹਦੇ ਮੰਮੀ ਕਹਿੰਦੇ ਮੈਂ ਤਾਂ ਗਿਆ ਨਹੀਂ। ਆਹ ਦੇਖ ਨਾ, ਤੁਸੀਂ ਉਹਨਾਂ ਦਾ ਕੋਈ ਸਮਾਂ,
ਉਸ ਦਿਨ ਤੁਹਾਨੂੰ ਕਿੰਨਾ ਚਾਅ ਚੜਿਆ ਸੀ, ਤੁਸੀਂ ਕਿਹਾ ਮੰਮੀ ਨੂੰ ਹਾਏ ਮੰਮੀ ਹਫਤਾ ਖਾਵਾਂਗੇ ਹੁਣ।
ਤੁਸੀਂ ਉਹਨਾਂ ਨੂੰ ਉਹਨਾਂ ਲਈ ਮੰਗਾਏ ਨਹੀਂ ਕੁਛ, ਜਿਹੜੇ ਤੁਹਾਡਾ ਸਮਾਨ ਲੈ ਕੇ ਆਉਂਦੇ ਤੁਹਾਡੇ ਰਿਸ਼ਤੇਦਾਰ, ਤੁਸੀਂ ਉਹਨਾਂ ਨੂੰ ਕੁਛ ਨਹੀਂ ਦਿੰਦੇ ਇੱਦਾਂ ਕਿਉਂ?
ਕਿੰਨਾ ਲਈ ਆ ਹਨੀ, ਇਹ ਬੌਬੀ ਨਾਲ ਵੀ ਆਪਾਂ, ਬੌਬੀ ਨੇ ਆਪਣੇ ਨਾਲ ਹਮੇਸ਼ਾ ਸ਼ੇਅਰ ਕੀਤੀ ਹੈ ਚੀਜ਼, ਆਪਾਂ ਬੌਬੀ ਨੂੰ ਵੀ ਦਵਾਂਗੇ ਇਹਦੇ ਵਿੱਚ।
ਨਹੀਂ ਵਧੀਆ ਯਾਰ, ਇਹ ਤਾਂ ਬਹੁਤ ਵਧੀਆ ਚੀਜ਼ ਆ। ਮੈਂ ਤਾਂ ਖਾਂਦਾ ਘੱਟ ਹੀ ਆ, ਨਾ ਲੱਗ ਜਾਂਦਾ ਮੇਰਾ।
ਉਹ ਰਹਿਣ ਦੋ, ਰਹਿਣ ਦੋ ਤੁਸੀਂ ਤਾਂ। ਹਜੇ ਵੀ ਪੰਜੀਰੀ ਪਈ ਹੈਗੀ, ਪਹਿਲਾਂ ਉਹ ਮੁਕਾਵਾਂਗੇ ਫੇਰ ਇਹ ਲਾਵਾਂਗੇ।
ਸ਼ਰਨ ਕਹਿੰਦੀ ਸੀ, ਕਹਿੰਦੀ ਵੀਡੀਓ ਇਹ ਬਾਅਦ ਚੋਂ ਪਾਵਾਂਗੇ ਖਾ ਖੂ ਕੇ ਮੁਕਾ ਕੇ, ਕਹਿੰਦੀ ਕਿਤੇ ਕਮਲ ਭੂਆ ਨਾ ਦੇਖ ਲੈ, ਫਿਰ ਆਪਾਂ ਨੂੰ ਉੱਧਰ ਚਲੇ ਜਾਵੇ।
ਹਾਏ ਹਾਏ ਮੈਂ ਸਵੇ ਸੌ ਲੱਗੇ, ਸੌ ਲੱਗੇ ਭੂਆ ਜੀ, ਮੈਂ ਗੱਲ ਵੀ ਨਹੀਂ ਕੀਤੀ, ਮੈਨੂੰ ਕੱਲ ਪਤਾ ਲੱਗਿਆ ਪੈਕੇਜ ਦਾ।
ਮਜ਼ਾਕ ਕਰਦਾ, ਮਜ਼ਾਕ ਕਰਦਾ। ਆ ਜਿਹੜਾ ਲਾਲ ਡੱਬਾ, ਆ ਜਿਹੜਾ ਲਾਲ ਡੱਬਾ ਹੈ ਭੂਆ ਜੀ ਵਾਸਤੇ ਮੰਗਾਇਆ ਆਪਾਂ, ਨੀਲਾ।
ਝੂਠ ਆ ਭੂਆ ਜੀ, ਝੂਠ ਆ ਕਿਤੇ ਤੁਸੀਂ। ਇਹ ਮੇਰਾ
ਪਰ ਆਪਾਂ ਡੱਬੇ ਖਾਲੀ ਕਰਕੇ ਦੋਨੇ ਅੱਜ ਭੂਆ ਨੂੰ ਦੇ ਦੇਣੇ ਆ।
ਨਾ ਐਵੇਂ ਕਹੋ, ਪਤਾ ਭੂਆ ਜੀ ਦੇਖ ਰਹੇ ਨੇ ਵੀਡੀਓ। ਨੈਕਸਟ ਮਾਰਨਿੰਗ ਹੋ ਗਈ ਜੀ, ਹੁਣ ਮਨਿੰਦਰ ਜੀ ਰੀਅਲ ਰਿਵਿਊ ਦੇਣਗੇ ਖਾ ਕੇ ਜਿਹੜਾ ਸਮਾਨ ਆਇਆ INDIA ਤੋਂ।
ਇਹ ਮੈਂ ਵੀ ਖਾ ਸਕਦਾ।
ਮੈਂ ਵੀ ਦਾ ਕੀ ਮਤਲਬ ਆ, ਦੇਖਿਓ ਕਿੰਨਾ ਉਹ ਕਰਦੇ ਨੇ ਸਾਰਾ ਕੁਝ, ਇਹਨਾਂ ਦੀ ਪੰਜੀਰੀ ਨਹੀਂ ਮੁੱਕਣ ਦਿੰਦੇ ਅਸੀਂ।
ਆ ਵੀਡੀਓ ਜੀ ਮੈਨੂੰ ਦੇਤੀ ਇਹਨਾਂ ਨੇ।
ਆਹ ਝੂਠ ਸਾਹਿਬ ਝੂਠ ਜੀ ਉਹੀ ਕਰਦੇ ਨੇ ਐਕਟਿੰਗ। ਤੇ ਨਾਲੇ ਹਜੇ ਪਹਿਲਾਂ ਵਾਲੀ ਪੰਜੀਰੀ ਪਈ ਆ।
ਸੱਚੀ ਖਾ ਸਕਦਾ, ਸੱਚੀ ਖਾ ਸਕਦਾ ਮੈਂ। ਮੇਰਾ ਕਿਹੜਾ ਪੀਸ ਹੈ ਤਾਂ ਮੈਂ ਖਾ ਸਕਦਾ।
ਹਾਂ ਦੇਖੀ ਦੇਖੀ ਦੇਖ, ਆਹ ਵੀਡੀਓ ਹੋਣ ਤੋਂ ਬੰਦ ਤੁਹਾਨੂੰ ਨਾਲੇ ਆਹ ਕੌਲੀ ਜੀ ਖਾਲੀ ਦਿਖਾਉਂਗੀ ਮੈਂ, ਨਾਲੇ ਹੋਰ ਸ਼ਰਨ ਹੋਰ ਲਿਆਓ।
ਵੀਡੀਓ ਸਹੀ ਗੱਲ ਆ, ਵੀਡੀਓ ਦੇਖਿਆ ਨਾ, ਆਪੇ ਮੰਨ ਗਈ, ਕਹਿੰਦੀ ਆਪੇ ਮੰਨ ਗਈ, ਕਹਿੰਦੀ ਜਦੋਂ ਇਹ ਵੀਡੀਓ ਬੰਦ ਹੋਣ ਤੋਂ ਜਦੀ ਕੌਲੀ ਖਾਲੀ ਕਰ ਦਿਖਾਉ, ਇਹਨੇ ਕੌਲੀ ਖਾਲੀ ਕਰ ਦੇਣੀ।
ਅੱਛਾ ਆਹ ਤੁਸੀਂ ਕਰ ਦੋਗੇ।
ਅੱਗੇ ਤਾਂ ਤੁਸੀਂ ਮੈਨੂੰ ਤੇ 4 ਪੀਸ ਕਰਕੇ ਦਿੰਦੇ ਹੋ, ਅੱਜ ਮੈਨੂੰ ਸਾਰੇ
ਅੱਜ ਅੱਗੇ 4 ਪੀਸ ਨੇ, ਅੱਜ 3 ਪੀਸ ਨੇ ਬਸ ਜੀ।
ਨਹੀਂ, ਇਹਦੇ 4 ਪੀਸ ਕਰਕੇ ਦਿਖਾਓ।
ਉਹ ਤੇ ਝੂਠ, ਨਾਲੇ ਤੁਸੀਂ ਖਾ ਲਓਗੇ 4।
ਨਹੀਂ ਵੀ thank you ਯੋਧੇ ਦਾ, ਬੀਬੀ ਦਾ।
ਬੀਬੀ ਯਾਰ ਭੂਆ ਜੀ ਦਾ ਸਪੈਸ਼ਲੀ ਜੀ, ਭੂਆ ਜੀ ਨੇ ਵਿਚਾਰਿਆਂ ਨੇ, ਨਾਲੇ ਭੂਆ ਜੀ ਦਾ ਮੋਢਾ ਕਿੰਨਾ ਦੁਖਦਾ, ਇੰਨਾ ਖੁਰਚਣਾ ਫੇਰਨਾ ਔਖਾ।
ਨਾ ਆਹ ਵੱਧ ਸਵਾਦ ਆ।
ਉਹ ਫਿਰ ਹਨੀ ਉਹਦੇ ਵਿੱਚ ਥੋੜੇ ਚੌਲ ਪਾਏ ਹੋਏ ਨੇ, ਖੋਆ ਬਾਹਲਾ ਜ਼ਿਆਦੇ ਆ ਚੌਲ।
ਜਿਹੜੀ ਉਹ ਪਹਿਲਾਂ ਸੀ ਉਹ ਵਧੀਆ ਲੱਗਦੀ ਮੈਨੂੰ, ਦਾਣੇ ਜਿਹੇ ਵਾਲੀ।
ਓਹੋ, ਉਹ ਫਿਰ ਉਹ ਤਾਂ ਹੁਣ ਤਾਂ ਦੋ ਵਾਰੀ ਤਾਂ ਖਾ ਚੁੱਕੇ ਆਪਾਂ, ਉਹਨਾਂ ਨੇ ਦੋ ਵਾਰੀ ਭੇਜਤੀ।
ਉਹ ਵਾਲੀ ਹੋਈ।
ਸੋ ਵਧੀਆ ਲੱਗੀ ਜੀ ਤੁਹਾਨੂੰ? ਕਿੰਨੇ ਨੰਬਰ 10 ਚੋਂ 10?
ਖਾ ਦੇ ਮੈਂ ਤਾਂ ਇੰਨੀ ਕੀ ਖਾਸ ਆ ਮੇਰੀ।
ਉਹ ਰਹਿਣ ਦਿਓ। ਚਲੋ ਜੀ, ਕਰੋ ਇੰਜੋਏ।
ਉਹ ਲੈ ਗਈ ਕੌਲੀ ਚੱਕ ਕੇ, ਉਹ ਲੈ ਗਈ ਕੌਲੀ ਚੱਕ ਕੇ, ਉਹ ਦੇਖ ਲਓ।
ਜਦ ਹੁਣ ਤੁਸੀਂ ਕਹਿਣੇ ਹੀ ਹੋ ਜੀ।
ਉਹ ਲੈ ਗਈ। ਮੇਰੇ ਨਾਲ ਤਾਈ ਹੁੰਦੀ ਆਈ ਆ ਸ਼ੁਰੂ ਤੋਂ।